ਤੇ ਹੁਣ ਜਾ ਰਹੇ ਜੀ ਮੈਂ ਹਵੇਲੀਆਂ ਵੱਲ। ਇੱਕ ਤਾਂ ਵਿੱਚ ਹਰਾ ਛੋਲਗੇ ਵਾਲਾ ਆ ਗਿਆ ਵੀ, ਜਿਵੇਂ ਮਾਨ ਸਾਹਿਬ ਕਰਾ ਰਹੇ ਆ ਜੀ ਹਵੇਲੀਆਂ ਨੂੰ ਰੈਨੋਵੇਟ, ਤੇ ਜਲਦੀ ਆਪਣੇ ਪਿੰਡ ਵਿੱਚ ਆਪਾਂ shooting ਦਿਖਾ ਰਹੇ ਹਾਂ ਵੱਡੇ ਵੱਡੇ ਐਕਟਰਾਂ ਦੀ। ਬਾਕੀ ਬਹੁਤ ਵੱਡੇ ਐਕਟਰਾਂ ਨਾਲ ਹੋ ਰਹੀ ਐ, ਨਹੀਂ ਵੀ ਕੋਈ ਯੂੰ ਹੀ ਕਹਿ ਦਈਏ ਆਪਾਂ ਮਾੜੇ ਮੋਟੇ ਐਕਟਰਾਂ ਨਾਲ। ਮਾਨ ਸਾਹਿਬ ਦੀ ਹਵੇਲੀ ਉੱਨੀ ਸੌ ਸਤਵੰਜਾ ਦੇ ਵਿੱਚ ਇਹ ਬਣੀ ਸੀ। ਲਓ ਜੀ, ਮਾਨ ਸਾਹਿਬ ਦਾ ਪਾਰਕ। ਤੋਂ ਕੱਲ ਤੋਂ ਜਿਹੜੇ ਆਪਣੇ vlog ਆ ਉਹ ਆਉਣਗੇ ਰਾਜਸਥਾਨ ਦੇ। ਲੈ ਵੀ ਪਰਮੀਤ ਆ ਗਿਆ ਸੀਜ਼ਨ ਲਾ ਕੇ। ਚਲੋ ਅੱਜ ਆਪਾਂ ਚੈੱਕ ਕਰਦੇ ਆਂ ਬਾਈ ਦੇ ਜਿਹੜੇ ਸੰਦ ਸਪੇੜੇ ਆ ਕਿੰਨੇ ਕੁ ਤਿੱਖੇ ਹੁੰਦੇ। ਵਾਹ ਯਾਰ, ਫਾਈਨ ਵੱਡੇ ਹੁੰਦਾ ਇਹਦੇ, ਜਿਵੇਂ ਕਾਗਜ਼ ਕੱਟਦੇ ਨਹੀਂ। ਨਹੀਂ ਤਿੱਖੀ ਯਾਰ ਇਹ।
ਹਾਂਜੀ ਹਾਂਜੀ।
ਚੱਕ ਕਈ ਵਾਰੀ ਬੰਦੇ ਨੇ ਐ ਕਰਕੇ ਬਣਾਉਣੇ ਹੁੰਦੇ ਆ। ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Charda Punjab Show ਤੇ। ਉਮੀਦ ਆ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਆਪਾਂ ਜਿਵੇਂ ਦੱਸਿਆ ਜੀ ਰਾਤ ਪਿੰਡ ਪਹੁੰਚ ਗਏ ਸੀ, ਤੜਕੇ ਉੱਠ ਕੇ ਨਹਾ ਧੋ ਕੇ ਫਰੈਸ਼ ਹੋ ਗਏ ਆ ਤੇ ਹੁਣ ਜਾ ਰਹੇ ਜੀ ਮੈਂ ਹਵੇਲੀਆਂ ਵੱਲ। ਇੱਕ ਤਾਂ ਵਿੱਚ ਹਰਾ ਛੋਲਗੇ ਵਾਲਾ ਆ ਗਿਆ, ਇਹਨੂੰ ਲੰਘ ਹੀ ਜਾਣ ਦਿਓ, ਫਿਰ ਗੱਲਬਾਤ ਕਰਦੇ ਹਾਂ ਆਪਾਂ। ਦੋ ਮਿੰਟ ਰੁਕੋ ਤੁਸੀਂ। ਹਾਂਜੀ, ਹੁਣ ਆਪਾਂ ਆਉਣੇ ਆ ਜੀ ਵਾਪਸ ਉਸੇ ਗੱਲ ਤੇ ਵੀ ਜਿਵੇਂ ਮਾਨ ਸਾਹਿਬ ਕਰਾ ਰਹੇ ਆ ਜੀ ਹਵੇਲੀਆਂ ਨੂੰ ਰੈਨੋਵੇਟ, ਤੇ ਜਲਦੀ ਆਪਣੇ ਪਿੰਡ ਵਿੱਚ ਆਪਾਂ shooting ਦਿਖਾ ਰਹੇ ਹਾਂ ਵੱਡੇ ਵੱਡੇ ਐਕਟਰਾਂ ਦੀ, ਤੇ ਉਸ ਤੁਹਾਨੂੰ ਜਲਦੀ ਰੇਟ ਵੀ ਦੱਸ ਦਿਆਂਗੇ। ਤੇ ਉਹਦੇ ਲਈ ਹੁਣ ਲੋਕੇਸ਼ਨ ਫਾਈਨਲ ਕਰਨੀ ਹੈ, ਤਾਂ ਜੋ ਮੈਂ ਥੋੜ੍ਹੇ ਜਿਹੇ ਹਵੇਲੀ ਦੇ ਸ਼ਾਟ ਲੈਣ ਜਾ ਰਿਹਾ ਪ੍ਰੋਪਰ। ਤੇ ਵਾਹਿਗੁਰੂ ਮਿਹਰ ਕਰੇ ਜੀ, ਜਲਦੀ ਆਪਣੇ ਪਿੰਡ ਵਿੱਚ ਆਪਾਂ ਵੱਡੇ ਵੱਡੇ ਐਕਟਰਾਂ ਨਾਲ ਤੁਹਾਨੂੰ film ਦਿਖਾਵਾਂਗੇ। ਤੇ ਹੁਣ ਜਾਣਾ ਜੀ ਮੈਂ ਮਾਨ ਸਾਹਿਬ ਦੀ ਹਵੇਲੀ, ਚੰਗੀ ਤਰ੍ਹਾਂ ਫੋਟੋਆਂ ਖਿੱਚ ਕੇ ਭੇਜ ਦਿਆਂ ਜੀ। ਗਾਂਹ ਪਰਮਾਤਮਾ ਨੂੰ ਪਤਾ, ਵੈਸੇ ਤਾਂ ਸੌ ਪਰਸੈਂਟ ਜੈਸੀ ਹੈ, ਫਿਰ ਵੀ ਚਲੋ ਥੋੜ੍ਹੇ ਸਮੇਂ ਬਾਅਦ ਕਲੀਅਰ ਕਰ ਦਾਂਗੇ ਆਪਾਂ ਤੁਹਾਨੂੰ। ਜੁੜੇ ਰਹੋ ਸਾਡੇ ਨਾਲ, ਬਾਕੀ ਦੇਵਾਂਗੇ ਜੀ ਅੱਜ ਦੇ ਦਿਨ ਦੀ ਤੁਹਾਨੂੰ ਸਾਰੀ ਅਪਡੇਟ। ਇਹ ਹੈ ਜੀ ਮਾਨ ਸਾਹਿਬ ਦੀ ਹਵੇਲੀ, ਤੇ ਆਪਾਂ ਉਧਰ ਗੱਲ ਵੀ ਕਰੀ ਜਾਂਦੇ ਸੀ ਵੀ shooting ਜਲਦੀ ਹੋਊਗੀ, ਤੇ ਬਾਕੀ ਬਹੁਤ ਵੱਡੇ ਐਕਟਰਾਂ ਨਾਲ ਹੋ ਰਹੀ ਐ, ਨਹੀਂ ਵੀ ਕੋਈ ਯੂੰ ਹੀ ਕਹਿ ਦਈਏ ਆਪਾਂ ਮਾੜੇ ਮੋਟੇ ਐਕਟਰਾਂ ਨਾਲ। ਉਹ ਸਰਪ੍ਰਾਈਜ਼ ਆ ਪਿੰਡ ਵਾਲਿਆਂ ਵਾਸਤੇ। ਆਹ ਦੇਖੋ ਜੀ, ਪੂਰੀ ਪ੍ਰੋਪਰ ਮਾਨ ਸਾਹਿਬ ਦੀ ਹਵੇਲੀ ਉੱਨੀ ਸੌ ਸਤਵੰਜਾ ਦੇ ਵਿੱਚ ਇਹ ਬਣੀ ਸੀ। ਤੇ ਬਾਕੀ ਦੋਸਤੋ ਗੱਲ ਆਏ ਆ ਵੀ ਇਹਦੀ video ਆਪਾਂ ਪੂਰੀ ਪਾ ਵੀ ਰੱਖੀ ਆ ਆਪਣੇ ਬਲੌਗ ਦੇ ਵਿੱਚ, ਤੁਸੀਂ ਦੇਖ ਲਿਓ।
ਤੇ ਆਹ ਮਾਨ ਸਾਹਿਬ ਨੇ ਵੈਸੇ ਤਿਆਰ ਕਰਿਆ ਸੀਗਾ ਬੈਠਣ ਨੂੰ, ਬੜਾ ਵਧੀਆ ਇਹ ਵੀ ਸਿੰਪਲ ਜਿਹਾ। ਵੈਸੇ ਝੌਂਪੜੀ ਬਹੁਤ ਮਹਿੰਗੀ ਬਣਦੀ ਹੈ ਬਾਈ। ਆਪਣੇ ਪਿੰਡ 'ਚ ਸਾਰੀਆਂ ਸਹੂਲਤਾਂ ਤੇ ਹਰੇਕ ਤਰੀਕੇ ਦੀ ਤੁਹਾਨੂੰ ਹਵੇਲੀ ਮਿਲੂਗੀ, ਹਰੇਕ ਤਰੀਕੇ ਦਾ ਘਰ ਮਿਲੂਗਾ। ਇਹ ਹੈ ਜੀ ਸਾਡੇ ਮਾਨ ਸਾਹਿਬ ਦੀ ਹਵੇਲੀ। ਲਓ ਜੀ, ਮਾਨ ਸਾਹਿਬ ਦਾ ਪਾਰਕ। ਥੋੜ੍ਹੀ ਧੁੱਪ ਕਰਕੇ ਦਿੱਕਤ ਆ ਰਹੀ ਹੈ। ਵਾਹ ਜੀ ਵਾਹ। ਹਾਂਜੀ ਦੋਸਤੋ, video ਤਾਂ ਤੁਸੀਂ ਦੇਖ ਹੀ ਲਈਆਂ ਹਵੇਲੀ ਦੀਆਂ, ਜਿੱਥੇ shooting ਹੋ ਰਹੀ ਹੈ, ਹੋਣੀ ਹੈ ਮਤਲਬ। ਤੇ ਜ਼ਿਆਦਾ ਅਸੀਂ ਆਡੀਓ ਤਾਂ ਨਹੀਂ ਵਰਤੀ ਕਿਉਂਕਿ ਉਹ video ਅਸੀਂ ਕਿਸੇ ਨੂੰ ਭੇਜਣੀਆਂ ਸੀਗੀਆਂ ਤੇ ਨਾਲ ਨਾਲ ਤੁਹਾਡੇ ਰੂਬਰੂ ਕਰਤੀਆਂ। ਤੇ ਬਾਕੀ ਦੋਸਤੋ, ਕੱਲ੍ਹ ਤੋਂ ਜਿਹੜੇ ਆਪਣੇ vlog ਆ ਉਹ ਆਉਣਗੇ ਰਾਜਸਥਾਨ ਦੇ, ਕੋਟਾ ਬੂੰਦੀ ਸਾਈਡ ਜਾ ਰਹੇ ਹਾਂ ਅਸੀਂ, ਤੇ ਤਾਂ ਕਰਕੇ ਉੱਥੋਂ ਦੇ vlog ਅਪਲੋਡ ਕਰਾਂਗੇ, ਤੁਹਾਨੂੰ ਬਹੁਤ ਪਸੰਦ ਆਉਣਗੇ। ਅੱਜ ਰਾਤ ਨੂੰ ਕਰ ਦਿਆਂਗੇ ਤਿਆਰੀ। ਤੇ ਪਹਿਲੀ ਵਾਰੀ ਮੈਂ ਮਤਲਬ ਟ੍ਰੇਨ 'ਤੇ ਇੰਨਾ ਲੰਬਾ ਸਫ਼ਰ ਕਰ ਰਿਹਾ, ਵੀ ਉਹਦਾ ਵੀ ਐਕਸਪੀਰੀਅੰਸ ਤੁਹਾਨੂੰ ਦੱਸਾਂਗੇ ਕਿਹੋ ਜਿਹਾ ਰਿਹਾ। ਤੇ ਬਾਕੀ ਆਪਣਾ ਯਾਰ ਪਰਮੀਤ ਵੀ ਆ ਗਿਆ ਸੀ ਸੀਜ਼ਨ ਲਾ ਕੇ, ਤੇ ਕੁਛ ਕੁ ਉਹਦੇ ਮਤਲਬ ਹੈਗੇ ਟਰੈਕਟਰ, ਕੁਛ ਕੁ ਆ ਗਏ ਸੀ, ਉਹਦੇ ਕੋਲ ਵੀ ਦਸ ਮਿੰਟ ਜਾ ਕੇ ਆਉਣੇ ਆ, ਉਹਨੂੰ ਵੀ ਪੁੱਛਾਂਗੇ ਵੀ ਕੀ ਕਹਾਣੀ, ਜਾਣਕਾਰੀ ਲੈਂਦੇ ਹਾਂ। ਤੇ ਫਿਰ ਅੱਜ ਰਾਤ ਨੂੰ ਅਸੀਂ ਵੀ ਜਾ ਰਹੇ, ਮੈਂ ਤੇ ਚਾਚਾ ਜੀ ਵਰਗੇ, ਪਰਮੀਤ ਦੇ ਡੈਡੀ।
ਤੇ ਬਾਕੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਬਾਕੀ ਕਣਕਾਂ ਨੇ ਵੀ ਤੁਹਾਡੇ ਸਾਹਮਣੇ ਆ, ਰੰਗ ਵਟਾਈ ਲਿਆ ਤੇ ਮਸਾਂ ਕੋਈ ਚਾਰ ਪੰਜ ਦਿਨਾਂ 'ਚ ਮੈਨੂੰ ਲੱਗਦਾ ਵੀ ਆਪਣੇ ਪੰਜਾਬ 'ਚ ਵੀ ਸੀਜ਼ਨ ਚੱਲ ਹੀ ਪੈਣਾ, ਲੋਕ ਵੱਢਣ ਲੱਗ ਹੀ ਜਾਣਗੇ। ਤੇ ਬਸ ਇਹੀ ਅਰਦਾਸ ਆ ਪਰਮਾਤਮਾ ਅੱਗੇ ਵੀ ਸਾਰੇ ਕਿਸਾਨ ਵੀਰਾਂ ਦੀ ਕਣਕ ਵਧੀਆ ਹੋਵੇ, ਵਿਚਾਰਿਆਂ ਦੀ ਮਿਹਨਤ ਪੱਲੇ ਪੈ ਜੇ ਤੇ ਬਸ ਇੱਕ ਹੀ ਫਸਲ ਬਚਦੀ ਹੁੰਦੀ, ਚੰਗੀ ਤਰ੍ਹਾਂ ਸਾਰਿਆਂ ਨੂੰ ਚੰਗਾ ਮੁਨਾਫਾ ਮਿਲੇ। ਤੇ ਬਾਕੀ ਤੁਹਾਨੂੰ ਦੱਸਾਂਗੇ ਰਾਜਸਥਾਨ ਦੇ ਵਿੱਚ ਕਿਵੇਂ ਦੀ ਫਸਲ ਹੈ, ਕਿਵੇਂ ਦਾ ਝਾੜ ਹੁੰਦਾ, ਜਾ ਕੇ ਗੱਲਬਾਤ ਕਰਦੇ ਹਾਂ। ਲੈ ਵੀ ਪਰਮੀਤ ਆ ਗਿਆ ਸੀਜ਼ਨ ਲਾ ਕੇ ਘਰੇ, ਟਰੈਕਟਰ ਟਰੈਕਟਰ ਖੜੇ, ਐਂ ਲੱਗਦਾ ਜਿਵੇਂ ਮੰਡੀ ਹੁੰਦੀ ਟਰੈਕਟਰਾਂ ਦੀ। ਕਰਿਆ ਕਮਾਈ, ਐਮਪੀ ਰਾਜਸਥਾਨ ਸੀਜ਼ਨ ਲਾ ਆਇਆ। ਤੇ ਬਾਕੀ ਕੋਈ ਸੰਸ ਬੜੇ ਰਹਿ ਗਏ ਤਾਂ ਆ ਜਾਣਗੇ ਥੋੜੇ ਚਿਰ ਤਾਈਂ। ਮੈਂ ਇੱਧਰ ਮੈਂਬਰ ਸਾਹਿਬ ਕੋਲੇ। ਮੈਂਬਰ ਸਾਹਿਬ ਸਾਰਾ ਦਿਨ ਗਰਮੀ ਹੋਵੇ, ਠੰਡ ਹੋਵੇ, ਮੀਂਹ ਹੋਵੇ, ਕੁਛ ਹੀ ਹੋਵੇ, ਕਿ ਨਹੀਂ, ਦਿਨ ਹੋਵੇ ਰਾਤ ਹੋਵੇ, ਮੈਂਬਰ ਸਾਹਿਬ ਚੌਵੀ ਘੰਟੇ ਮੈਂ ਜਦੋਂ ਵੀ ਨਾ ਕਦੇ ਟਰੱਕ ਤੇ ਚੜੇ ਖੜੇ ਹੁੰਦੇ ਆ, ਕਦੇ ਟਰਾਲੀ ਤੇ ਚੜੇ ਖੜੇ ਹੁੰਦੇ ਆ। ਕਿਉਂ ਮੈਂਬਰ ਸਾਹਿਬ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਤਕੜੇ ਹੋ?
ਬਹੁਤ ਵਧੀਆ ਜੀ ਮਾਨ ਸਾਹਿਬ।
ਯਾਰ ਸਾਰਾ ਦਿਨ ਹੀ ਤੁਸੀਂ ਆਹ ਕੰਮ ਕਰਦੇ ਰਹਿੰਦੇ ਹੋ?
ਬਸ ਦਿਨ ਰਾਤ ਦਾ ਹੀ ਕੰਮ ਆ ਜੀ, ਮਹਾਰਾਜ ਨੇ ਕੰਮ ਹੀ ਇਹ ਜਿਹਾ ਦੇਤਾ ਜੀ।
ਸਹੀ ਗੱਲ ਹੈ ਜੀ। ਤੇ ਐਂ ਬੋਰ ਨਹੀਂ ਹੁੰਦੇ?
ਨਹੀਂ, ਬੋਰ ਤੋਂ ਤਾਂ ਕਾਹਦਾ ਜੀ, ਬਸ ਵਧੀਆ ਟਾਈਮ ਪਾਸ ਹੋਈ ਜਾਂਦਾ ਬਸ। ਜੇ ਕੰਮ ਕਰਦੇ ਆ ਥੋੜੇ ਸੌਖੇ ਵੀ ਹੈਗੇ ਆ।
ਸਹੀ ਗੱਲ ਹੈ, ਮਿਹਨਤ ਤੋਂ ਤਾਂ ਕੌਣ ਬੋਰ ਹੁੰਦਾ, ਪਰ ਤੁਹਾਡੇ ਯਾਰ ਕੰਮ ਬਾਕੀ ਬਹੁਤ ਹਿੰਮਤ ਵਾਲਾ ਭਰਾਵਾ।
ਹਾਂਜੀ, ਸਾਰਾ ਦਿਨ ਹਾਰਡ ਕੰਮ ਥੋੜਾ ਹਾਰਡ।
ਤੇ ਆਹ ਖੁਰਪੀ ਜਿਹੀ ਵੇਖੀ ਮੈਂ, ਜਿਹੜਾ ਤੁਸੀਂ ਵੱਢਦੇ ਹੋ ਟਾਇਰ, ਬੜੀ ਤਿੱਖੀ ਹੁੰਦੀ ਹੈ ਬਈ, ਇਹਦਾ ਹੱਥ ਦੇ ਵੱਜ ਬੁੱਝੇ ਤੇ ਯਾਰ ਉਹ ਵੀ ਖੂਨ ਕਣ ਕੱਢ ਦੇਣਾ, ਮਾਸ ਹੀ ਵੱਢਦੇ ਹੈਂ।
ਨਹੀਂ, ਉਹ ਵੀ ਦਿਖਾ ਦਿੰਨੇ ਜੇ ਕਹਿੰਦੇ ਤਾਂ। ਨਹੀਂ, ਦਿਖਾ ਦਿੰਨੇ ਜਾਂ ਦਿਖਾ ਕੇ ਆ ਭਾਊ।
ਦਿਖਾਇਓ ਮਾੜਾ ਕਿ ਕਿੰਨੀ ਕੁ ਤਿੱਖੀ ਹੁੰਦੀ ਹੈ। ਚਲੋ ਅੱਜ ਆਪਾਂ ਚੈੱਕ ਕਰਦੇ ਆਂ ਬਾਈ ਦੇ ਜਿਹੜੇ ਸੰਦ ਸਪੇੜੇ ਆ ਕਿੰਨੇ ਕੁ ਤਿੱਖੇ ਹੁੰਦੇ। ਮੈਂ ਦੇਖੇ ਸੀ ਵੱਢੀ ਜਾਂਦੇ ਟਾਇਰ, ਉਹ ਤਾਂ ਮਿੰਟ 'ਚ ਘਾ ਹੁੰਦੀ ਹੈ। ਪਹਿਲਾਂ ਜਿਵੇਂ ਆਪਣੇ ਮੈਂਬਰ ਦਾ ਮਸ਼ੀਨ ਤੇ ਵੱਢਦੇ ਹੁੰਦੇ ਸੀ, ਉਹ ਕਿਉਂ ਬੰਦ ਕਰਤਾ ਜੀ?
ਉਹ ਪਤਾ ਕੀ ਹੈ ਜੀ, ਉਹ ਹੁਣ ਇਸ ਟਾਈਮ ਨਾ ਲੇਬਰ ਨਹੀਂ ਮਿਲਦੀ, ਜਿਹੜੀ ਗੱਲ ਆ ਮੌਕੇ ਦਾ ਜਿਹੜਾ ਕੰਮ ਆ।
ਹਾਂਜੀ, ਅੱਛਾ, ਹਾਂਜੀ ਹਾਂਜੀ ਹਾਂਜੀ,
ਪਹਿਲਾਂ ਮਸ਼ੀਨਾਂ ਸੀਗੀਆਂ, ਲੇਬਰ ਨਹੀਂ ਮਿਲਦੀ।
ਹਾਂ,
ਦੂਜਾ ਨੰਬਰ ਆ ਵੀ ਉਹ ਭੱਠਿਆਂ ਤੇ ਕੰਮ ਜ਼ਿਆਦਾ ਚੱਲਦਾ, ਹੁਣ ਭੱਠਿਆਂ ਵਾਲੇ ਲੈਂਦੇ ਨਹੀਂ।
ਓਕੇ,
ਜਿਹੜਾ ਟਾਇਰ ਹੈ ਥੋੜਾ ਮਹਿੰਗਾ ਹੋ ਗਿਆ, ਕੋਲ ਆਪਣੇ ਨਾਲ ਸਸਤਾ, ਉਹਦੇ ਕਰਕੇ ਤਾਂ।
ਹਾਂਜੀ ਹਾਂਜੀ, ਓਕੇ ਓਕੇ ਓਕੇ। ਤੇ ਇੱਥੋਂ ਆਪਣੇ ਟਾਇਰ ਫਿਰ ਕਿਹੜੀ ਜਗ੍ਹਾ ਜਾਂਦੇ ਆ ਜੀ?
ਹੁਣ ਅਸੀਂ ਇਹ ਲੁਧਿਆਣੇ ਫੋਕਲ ਪੁਆਇੰਟ ਭੇਜਦੇ ਹਾਂ ਕੁਛ ਤਾਂ, ਕੁਛ ਇੱਥੇ ਆਪਣੇ ਬਠਿੰਡੇ ਫੈਕਟਰੀਆਂ ਲੱਗੀਆਂ ਦੋ, ਬਸ ਜਿੱਥੇ ਕੋਈ ਮੰਨ ਕੇ ਲੋਟ ਆ ਜਾਏ ਆਪਾਂ ਉੱਥੇ ਭੇਜ ਦਿੰਦੇ ਹਾਂ।
ਅੱਛਾ ਜੀ, ਅੱਛਾ, ਨਹੀਂ ਚਲੋ ਵਧੀਆ ਗੱਲ ਹੈ ਜੀ।
ਹਾਂ, ਭੇਜਦੇ ਪੱਕੇ ਬਿੱਲ, ਸਾਡੇ ਕੋਲ ਜੀ ਐਸ ਟੀ ਨੰਬਰ ਹੈਗੇ ਸਾਰੇ ਬੰਦਿਆਂ ਕੋਲੇ।
ਓਕੇ, ਨਹੀਂ ਚਲੋ ਵਧੀਆ ਗੱਲ ਹੈ, ਕੰਮ ਇੱਕ ਨੰਬਰ 'ਚ ਹੀ ਕਰਨਾ ਚਾਹੀਦਾ, ਤਾਂ ਹੀ ਤਾਂ ਆਪਣੇ ਪਿੰਡ ਵੱਡੇ ਵੱਡੇ ਟਰੱਕ ਆਉਂਦੇ ਹੁੰਦੇ ਆ।
ਹਾਂ ਹਾਂ, ਤਿੰਨ ਚਾਰ ਘਰ ਹੈਗੇ ਆਪਣੇ ਇੱਥੇ, ਸਾਰੇ ਵਧੀਆ, ਬਹੁਤ ਵਧੀਆ, ਸਾਰੇ ਮੁੰਡੇ ਸੈੱਟ ਆ ਜੀ ਆਪਦਾ।
ਹਾਂ, ਅੱਛਾ ਜੀ, ਓਕੇ।
ਤੇ ਉਹ ਮੁੰਡਾ ਸੰਦ ਲੈ ਕੇ ਆਇਆ ਜੀ, ਤੇ ਜੇ ਤੁਸੀਂ ਕਹਿੰਦੇ ਇੱਕ ਦਾ ਟਾਇਰ ਵੱਢ ਕੇ ਦਿਖਾ ਦਿੰਦੇ।
ਚਲੋ ਹੁਣ ਤੁਹਾਨੂੰ ਦਿਖਾਉਣੇ ਆ। ਹਾਂਜੀ, ਉਹ ਦਿਖਾਉਣੇ ਆ ਜੀ ਸੰਦ। ਹਾਂ ਦਿਖਾਇਓ ਜੀ, ਜ਼ਰੂਰ ਦਿਖਾਓ।
ਦਿਖਾਓ ਭਾਊ ਜੀ।
ਆਹ ਦਿਖਾਓ ਜੀ ਸੰਦ ਪਹਿਲਾਂ ਤਾਂ। ਆਹ ਦੇਖ ਲਓ ਬਈ, ਬਹੁਤ ਤਿੱਖੇ ਆ। ਤੇ ਹੁਣ ਆਪਾਂ ਨੇ ਧਾਰ ਵੀ ਚੈੱਕ ਕਰਦੇ ਆ, ਕਰਾਓ ਚੈੱਕ ਜੀ।
ਲੈ ਭਾਊ,
ਧਾਰ ਹੀ ਆ ਦੇ ਉੱਤੇ ਵੱਢ ਕੇ ਦਿਖਾਓ ਹੁਣ।
ਹਾਂ, ਧਾਰੀ ਹੈ ਇਹ।
ਲਿਆਈ ਟਾਇਰ ਚੱਕ।
ਵੱਢ ਗਿਆ, ਦਿਖਾਊਗਾ ਬੰਦਾ।
ਆ ਜਾ ਵੀ।
ਨਹੀਂ ਨਹੀਂ, ਤੂੰ ਟਾਇਰ ਲਿਆ ਚੱਕ ਕੇ, ਆਪਾਂ ਵੱਢ ਦਿੰਦੇ ਆ। ਕੀ
ਗਲਵਜ਼ ਗਲੂਵਜ਼ ਪੂਰੇ ਪਾ ਰੱਖੇ ਆ, ਸੇਫਟੀ ਦਾ ਕੰਮ ਕਰਦੇ ਹੋ ਹੈਂ, ਵਧੀਆ ਗੱਲ ਹੈ।
ਹਾਂ ਹਾਂ, ਹਜ਼ਾਰ ਵੀਹ ਦਾ।
ਵੇਖ ਲਓ ਵੀ ਐਡਾ ਟਾਇਰ ਆ ਤੇ ਇਹਨੂੰ ਹੁਣ ਭੜਕਾ ਦੇਣਗੇ।
ਹੁਣ ਮੈਨੂੰ ਸੈੱਟ ਨਹੀਂ
ਆਓ ਵੀ ਕਿਹੜਾ ਆ ਰਿਹਾ?
ਪਾਉ ਲੈ
ਰੰਦੀ ਲਿਆਉਂਦਾ ਬੰਦਾ ਤਿੱਖੀ।
ਆ ਜਾ ਆ ਜਾ ਆ ਜਾ,
ਬਸ ਆਹੀ ਲਾ ਦੇ ਇੱਕ ਵਾਰੀ।
ਉਹ ਖੜਦਾ ਯਾਰ, ਇਹ ਨਹੀਂ ਲਾਉਂਦੀ।
ਦੂਜਾ ਸੱਦ ਲੈਣਗੇ।
ਹੋਰ ਵਧੀਆ ਜੀ।
ਤੇ ਮੈਂਬਰ ਸਾਹਿਬ ਕੈਮਰੇ ਕੂਮਰੇ ਫਿਰ ਪੂਰੇ ਲਾ ਰੱਖਿਆ ਹੈ, ਜ਼ਰੂਰੀ ਹੈ ਯਾਰ ਅੱਜ ਦੇ ਅੱਜ ਦੇ ਟਾਈਮ ਦੇ ਹਿਸਾਬ ਨਾਲ ਨਾ ਅੱਜ ਕੱਲ੍ਹ ਸੇਫਟੀ ਤੁਹਾਨੂੰ ਪਤਾ ਬਹੁਤ ਘੱਟ ਰਹਿ ਗਈ ਹੈ।
ਕੈਮਰੇ ਲਾ ਛੱਡੇ ਜੀ, ਕੈਮਰੇ। ਹਾਂ, ਕੈਮਰੇ ਤਾਂ ਹੀ ਲਾਇਆ ਜੀ, ਥੋੜੀ ਸੇਫਟੀ ਹੁੰਦੀ ਆ।
ਇਹ ਚਾਹੀਦੀ ਹੈ ਬਈ, ਹਾਂ ਜ਼ਰੂਰੀ ਹੈ।
ਬਾਕੀ ਥੋੜਾ ਜਿਹਾ ਮਾਲ ਵੀ ਥੋੜਾ ਇਹਨਾਂ ਤੁਹਾਨੂੰ ਪਤਾ ਵੀ ਇੱਥੇ ਸੰਦ ਸੁੰਦ ਖੜੇ ਹੁੰਦੇ ਆਪਣੇ।
ਹਾਂ ਸਹੀ ਗੱਲ ਆ, ਸਹੀ ਗੱਲ ਹੈ ਜੀ।
ਬਾਕੀ ਹੁਣ ਆਪਣੇ ਗੁਆਂਢੀ ਆ ਗਏ ਇੱਧਰ ਹੁਣ।
ਹਾਂ
ਐਂ ਕਿ
ਲੈ ਵੀ ਸੰਦ ਕਰ ਰਿਹਾ ਤਿੱਖੇ, ਫੇਰ ਦਿਖਾਊਗਾ ਆਪਾਂ ਨੂੰ ਟਾਇਰ ਵੱਢ ਕੇ। ਆ ਜਾ ਕਰਾਂ ਲੈ ਰੱਬ ਦਾ ਨਾਮ ਤੇ ਚੱਕ ਦੇ ਫੱਟੇ। ਵਾਹ ਯਾਰ ਪਥਾਈ ਵੱਢੇ ਜਾਂਦਾ ਇਹਦਾ, ਜਿਵੇਂ ਕਾਗਜ਼ ਕੱਟਦੇ ਨਹੀਂ ਨਹੀਂ ਤਿੱਖੀ ਯਾਰ ਇਹ।
ਹਾਂਜੀ ਹਾਂਜੀ, ਇਹ
ਵੇਖ ਲਓ ਦੋਸਤੋ, ਟਾਇਰ ਜਾਂ ਮਿੰਟ 'ਚ ਭੜਕਾ ਤਾ ਲੈ। ਵਾਹ ਯਾਰ ਲੈ, ਇਹ ਤਾਂ ਬਾਈ ਬਚਾ ਕੇ ਰੱਖਿਆ ਕਰੋ ਜਵਾਕਾਂ ਜਵੂਕਾਂ ਤੋਂ ਯਾਰ।
ਨਹੀਂ, ਜਵਾਕਾਂ ਤੋਂ ਦੂਰ ਹੀ ਹੁੰਦੀ
ਹਾਂ ਇਹ ਤਾਂ ਬਹੁਤ ਖਤਰਨਾਕ ਚੀਜ਼ ਹੈ ਯਾਰ, ਮਿੰਟ 'ਚ ਹੀ ਵੱਢਤਾ। ਲੈ
ਬਾਕੀ ਸਾਡੇ ਜਵਾਕਾਂ ਨੂੰ ਪਤਾ ਜੀ ਵੀ ਇਹਨਾਂ ਦਾ ਕੰਮ ਇਹੋ ਜਿਹੇ ਹੈ।
ਨਹੀਂ ਸਹੀ ਗੱਲ, ਸਹੀ ਗੱਲ, ਸਹੀ ਗੱਲ ਹੈ, ਤਿੱਖੀ ਚੀਜ਼ ਹੈ ਪੂਰੀ।
ਦੇਖ ਤੋ ਟਾਇਰ ਮਾਲ ਨੂੰ ਇਕੱਠਾ ਕਰਦਾ।
ਹਾਂ ਤੇ ਸਹੀ ਉਹੀ ਤਾਂ ਗੱਲ ਆ, ਮੈਂ ਤਾਂ ਤੁਹਾਡੇ ਕੁਝ ਸਕਿੰਟਾਂ 'ਚ ਹੀ ਹੋ ਗਿਆ ਸਾਰਾ ਕੰਮ ਨਿਬੜ ਗਿਆ ਟਾਇਰ ਦਾ ਤਾਂ ਯਾਰ। ਲੈ ਦੇਖ ਲੈ ਯਾਰ, ਇਹ ਤਾਂ ਮਸ਼ੀਨ ਨਾਲ ਵੀ ਛੇਤੀ ਕੰਮ ਨਿਬੇੜ ਦਿੰਦੀ ਹੈ।
ਹਾਂਜੀ ਹਾਂਜੀ, ਬਸ ਬਈ ਉੱਤੋਂ।
ਬਸ ਤਜਰਬੇ ਵਾਲਾ ਬੰਦਾ ਚਾਹੀਦਾ।
ਹਾਂਜੀ ਹਾਂਜੀ,
ਚੱਕ, ਵਾਹ ਯਾਰ
ਆਹ ਉਧਰ ਦੇਖੀ ਚੱਲਿਓ ਵੇ ਭਰਾਵੋ।
ਸਹੀ ਗੱਲ ਹੈ। ਚੱਕ, ਕੁਛ ਵੀ ਸਕਿੰਟ ਨਹੀਂ ਲੱਗੇ ਯਾਰ, ਸਕਿੰਟਾਂ 'ਚ ਹੀ ਨਿਬੇੜਤਾ, ਮਿੰਟ ਵੀ ਨਹੀਂ ਲੱਗਿਆ ਹੋਣਾ।
ਇੱਕ ਮਿੰਟ ਚ ਇੱਕ ਟਾਇਰ ਵੱਢ ਦੇਣੀ
ਵਾਹ ਯਾਰ ਵੀ ਪੂਰੇ ਆ ਦੋਸਤਾਂ,
ਆ ਬੇ ਚਾਰ ਟੁੱਟੇ।
ਸਹੀ ਗੱਲ ਹੈ। ਲੈ ਕਰਤਾ ਟਾਇਰ ਘੁੰਨ ਮੈਂਬਰ ਸਾਹਿਬ ਨੇ। ਹੋਰ ਮੈਂਬਰ ਸਾਹਿਬ ਤਕੜੇ ਹੋ?
ਕਰ। ਬਸ ਬੜੀ ਕਿਰਪਾ ਜੀ,
ਚੱਲ ਪਰਮਾਤਮਾ ਤੁਹਾਡੇ ਕੰਮ 'ਚ ਬਰਕਤ ਪਾਵੇ ਭਰਾਵਾ, ਜਿਉਂਦੇ ਵਸਦੇ ਰਹੋ ਹਮੇਸ਼ਾ, ਆਪਾਂ ਦਾ ਨਾਲ ਮੈਂਬਰ ਸਾਹਿਬ।
ਬਸ ਤੁਹਾਡੇ ਵਰਗੇ ਭਰਾਵਾਂ ਦਾ ਸਾਥ ਚਾਹੀਦਾ ਬਸ। ਠੀਕ ਹੈ ਜੀ, ਓਕੇ।
ਓਕੇ ਜੀ। ਬਾਕੀ ਬਈ ਜਿਵੇਂ ਟਾਇਰ ਅੱਜ ਕੱਲ੍ਹ ਲੋਕ ਡਿਜ਼ਾਈਨ ਵਾਲੇ ਬਣਾ ਲੈਂਦੇ ਆ, ਕੋਈ ਇਹ 'ਤੇ ਬੈਠਣ ਨੂੰ ਬਣਾ ਲੈਂਦਾ, ਕੋਈ ਰੰਗ ਕਰਕੇ ਟੰਗ ਲੈਂਦਾ, ਜਿਵੇਂ ਮੈਂਬਰ ਸਾਹਿਬ ਦੇ ਟੰਗੇ ਹੋਏ ਆ। ਜੇ ਤੁਹਾਨੂੰ ਉਹੋ ਜਿਹੇ ਟਾਇਰ ਵੀ ਚਾਹੀਦੇ ਤਾਂ ਮੈਂਬਰ ਸਾਹਿਬ ਨਾਲ ਗੱਲ ਕਰ ਸਕਦੇ, ਮੈਂਬਰ ਸਾਹਿਬ ਤੁਹਾਨੂੰ ਹਰੇਕ ਤਰ੍ਹਾਂ ਦਾ ਟਾਇਰ ਦੇ ਦੂਗਾ। ਇਸ ਗੱਲੋਂ ਬੰਦਾ ਚੰਗਾ। ਆਹ ਦੇਖੋ ਜਿਵੇਂ ਆਹ ਟੰਗੇ ਹੋਏ ਆ, ਕਈ ਵਾਰੀ ਬੰਦੇ ਨੇ ਐਂ ਕਰਕੇ ਬਣਾਉਣੇ ਹੁੰਦੇ ਆ।
ਐਂ ਕਹਾਣੀ ਹੈ। ਚਲੋ ਦੋਸਤੋ, ਹੁਣ ਆਪਣਾ ਟਾਈਮ ਹੋ ਗਿਆ ਜੀ ਰਾਜਸਥਾਨ ਵੱਲ ਜਾਣ ਦਾ, ਤੇ ਹੁਣ ਤੁਹਾਨੂੰ ਉੱਥੋਂ ਦੇ ਬਲੌਗ ਦੇਖਣ ਨੂੰ ਮਿਲਣਗੇ, ਤੇ ਜੁੜੇ ਰਹੋ ਸਾਡੇ ਨਾਲ। ਧੰਨਵਾਦ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਥਾਂ ਤੇ ਨਵੇਂ ਬਲੌਗ ਨਾਲ। Bye bye, take care.